ਮੈਂ ਤੁਹਾਡੀ ਕੁੜੀ ਛੱਡਤੀ, ਮੈਂ ਨਹੀਂ ਲੈ ਕੇ ਜਾਂਦਾ, ਮੈਨੂੰ ਨਹੀਂ ਉਹ ਪਸੰਦ।
ਲੈ ਮੈਨੂੰ ਐਂ ਦੱਸ, ਤੇਰੀ ਮਾਂ ਤੇਰੇ ਬਾਪ ਨੂੰ ਪਸੰਦ ਸੀ?
ਅਸਲੀ ਗੱਲ ਦੱਸ ਕੀ ਹੈ?
ਲੈ ਸੁਣ ਫਿਰ।
ਹਾਂ।
ਮੈਨੂੰ ਗੱਡੀ ਚਾਹੀਦੀ ਆ ਚਾਰ।
ਦੇਖਾ ਕਿਵੇਂ ਲੱਗਿਆ ਸ਼ੇਰ ਮਾਰਨ।
ਉਹ ਨੰਗੋ, ਤੁਸੀਂ ਜੱਟ ਦੀ ਕੀ ਰੀਸ ਕਰੋਗੇ? ਜੱਟ ਕੱਲਾ ਹੀ 14 ਕਿੱਲੇ ਵਾਹੁੰਦਾ, ਤੁਹਾਡੇ ਵਾਂਗੂ ਨਹੀਂ ਦੋਹੇ ਪਿਓ ਪੁੱਤ ਤੜਕੀ ਤੜਕੇ ਨਿਰਣੇ ਕਾਲਜੇ ਲੜਨ ਬਹਿ ਜਾਂਦੇ ਆ।
ਕੋਈ ਨਹੀਂ, ਕਰਦਾ ਤੇਰਾ ਚਾਰ ਕੜੇ ਵਾਲੀ ਦਾ ਵੀ ਪ੍ਰਬੰਧ ਮੈਂ।
ਸਾਲੀ ਜਿੰਨੀ ਜਾਰੇ ਜ਼ਮੀਨ, ਓਨੇ ਸਾਲੇ ਨੰਗ।
ਅਭੀ ਕੀ ਦੇਖੀ ਨਾ ਫੋਨ 'ਚ ਤੂੰ?
ਬਾਈ ਜੀ, ਵੀਡੀਓ ਦੇਖ ਰਿਹਾ, ਵੀਡੀਓ।
ਅੱਛਾ।
ਬਾਲ ਜੀ ਕਰਕੇ ਇੱਕ ਨਵਾਂ ਚੈਨਲ ਆਇਆ।
ਠੀਕ ਹੈ।
ਉਹ ਹਰੇਕ ਬੁੱਧਵਾਰ ਇੱਕ ਵੀਡੀਓ ਪਾਉਂਦਾ ਹੀ ਪਾਉਂਦਾ ਹੈ।
ਲੈ।